ਡਿਟੇਲ ਉੱਨੀ ਮਾਡਲ ਹੈ, ਸੋਹਣਾ ਟਰੈਕਟਰ ਆ ਬਾਈ। ਆਪਤੀ ਅੱਜ ਸੱਤ ਫੁੱਟ ਦੀ ਡਿਲੀਵਰੀ ਬਾਈ ਪੁਰਾਣੇ ਦੀ, ਠੀਕ ਹੈ ਜੀ। ਉਹ ਬਾਈ
ਆਵਾਜ਼ ਸੁਣਨੀ ਬਾਈ, ਆਵਾਜ਼ ਸੁਣਨੀ, ਆਵਾਜ਼ ਸੁਣਨੀ।
ਹਾਂ, ਸੁਣਾ ਦੇ ਹੁਣ ਇਹ ਪਟਾਕੇ ਸੁਣਾ।
ਤੇ ਲੋ ਜੀ ਮਿੱਤਰੋ, ਜਿਹੜਾ ਆਪਾਂ ਨੇ ਰੋਟਾਵੇਟਰ ਪਾਏ ਸੀ ਬਾਈ ਪਰਸੋਂ ਦੇ ਬਲੌਗ ਦੇ ਵਿੱਚ ਸੱਤ ਫੁੱਟਾ ਐਮ ਬੀ ਦਾ, ਤੇ ਉਹ ਅੱਜ ਆਪਾਂ ਨੇ ਦਿੱਤਾ ਜੀ ਵੀਰ ਇਹਨਾਂ ਨੂੰ, ਠੀਕ ਹੈ ਜੀ। ਇਹਦੀ ਵੀਡੀਓ ਪਾਈ ਸੀ ਆਪਾਂ ਨੇ ਕਈ ਸਾਰਾਂ ਦੇ। ਇੱਕ ਬਾਈ ਕੱਲ ਵੀ ਮੈਂ ਉਰੇ ਹੈ ਨਹੀਂ ਸੀਗਾ, ਉਹ ਇੱਧਰ ਹੀ ਸੀਗੇ ਮੇਰੇ ਆਪਣੇ ਕਰਾਲੀ ਏਰੀਏ ਦੇ ਵੀਰ। ਉਹ ਬਾਈ ਕੱਲ ਮੈਨੂੰ ਬੁਲਾਈ ਗਏ, ਬਾਈ ਤੂੰ ਆ ਜਾ, ਅਸੀਂ ਰੋਪੜ ਖੜੇ ਆ। ਮੈਂ ਕੱਲ ਗਿਆ ਸੀ ਕਿਤੇ ਬਾਹਰ ਬਾਈ, ਠੀਕ ਹੈ। ਕੱਲ ਤੁਹਾਨੂੰ ਪਤਾ ਐਤਵਾਰ ਨੂੰ ਏਜੰਸੀਆਂ ਬੰਦ ਹੁੰਦੀਆਂ। ਤੇ ਅੱਜ ਇੱਕ ਬਾਈ ਆਪਣੇ ਉਰੇ ਕੀਰਤਪੁਰ ਸਾਹਿਬ ਕੋਲ ਬੁੰਗਾ ਸਾਹਿਬ ਪੈਂਦਾ ਬਾਈ, ਉੱਥੋਂ ਦੇ ਰੋਟਾਵੇਟਰ ਲੈਣ ਆਏ ਸੀ। ਅੱਜ ਆਏ ਸੀ ਸਵੇਰੇ ਦੇਖਣ, ਬਾਈ ਉਹਨਾਂ ਨੂੰ ਵਧੀਆ ਲੱਗਿਆ, ਚਲੋ ਸੌਦਾ ਹੋ ਗਿਆ ਰੋਟਾਵੇਟਰ ਦਾ ਜੀ, ਠੀਕ ਹੈ। ਸੱਤ ਫੁੱਟ ਆ ਜੀ, ਇਹਦੇ ਨਾਲ ਰੋਲਾ ਡਰਿੱਲ ਸਾਰਾ ਕੁਝ ਨਾਲੇ ਆ ਜੀ। ਵਧੀਆ ਰੋਟਾਵੇਟਰ ਐਨ, ਬਲੇਡ ਵੀ ਵਧੀਆ ਪਏ ਆ, ਅੱਧ ਦੇ ਉੱਪਰ ਪਏ ਆ ਬਲੇਡ ਹਜੇ। ਬਾਕੀ ਬਾਈ ਨੇ ਟਰੈਕਟਰ ਵੀ ਨਵਾਂ ਹੀ ਸਾਡੇ ਰੋਪੜ ਦੇ ਲਿੱਤਾ ਹੋਇਆ ਪਿਛਲੇ ਸਾਲ ਹੀ ਅਜੇ, ਦੋ ਸੌ ਪੈਂਹਠ ਟਰੈਕਟਰ ਹੈ। ਤੇ ਬਾਕੀ ਬਾਈ ਕਹਿੰਦਾ ਵੀ ਤੁਹਾਡੇ ਭਰੋਸੇ ਤੇ ਲੈਣਾ, ਠੀਕ ਹੈ ਜੀ। ਬਾਕੀ ਬਾਈ ਨੂੰ ਪੂਰਾ ਜ਼ਿੰਮੇਵਾਰੀ ਦਿੱਤੀ ਬਾਈ, ਦੇਖੋ ਚਲਾ ਕੇ, ਕੋਈ ਗੱਲ ਨਹੀਂ, ਜੇ ਵਧੀਆ ਲੱਗਿਆ ਰੱਖ ਲਿਓ, ਨਹੀਂ ਦੇ ਦਿਓ, ਕੋਈ ਗੱਲ ਨਹੀਂ।
ਠੀਕ ਹੈ ਜੀ।
ਬਾਈ ਆਰਮੀ ਚ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਹੈ ਜੀ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ?
ਤੇ ਤੁਸੀਂ ਬਾਈ ਵੀਡੀਓ 'ਚੋਂ ਦੇਖਿਆ ਸੀ?
ਹਾਂਜੀ ਭਾਜੀ, ਮੈਂ ਵੀਡੀਓ ਦੇਖ ਕੇ ਆਇਆ ਸੀਗਾ ਤੇ ਸਵੇਰੇ ਮੈਂ ਗੱਲ ਕੀਤੀ, ਕਹਿੰਦੇ ਆ ਜਾਓ, ਤੇ ਸਾਨੂੰ ਵਧੀਆ ਲੱਗਿਆ, ਅਸੀਂ ਲੈ ਲਿਆ।
ਅੱਛਾ ਜੀ, ਠੀਕ ਆ, ਠੀਕ ਆ। ਬੁੰਗਾ ਸਾਹਿਬ ਆ ਬਾਈ ਆਪਣਾ?
ਹਾਂਜੀ, ਬੁੰਗਾ ਸਾਹਿਬ।
ਬੁੰਗਾ ਸਾਹਿਬ, ਖਾਸ ਪਿੰਡ ਬੁੰਗਾ ਸਾਹਿਬ ਜੀ, ਠੀਕ ਆ।
ਹਾਂਜੀ, ਖਾਸ ਬੁੰਗਾ ਸਾਹਿਬ ਹੈ ਜੀ।
ਟਰੈਕਟਰ ਵੀ ਨਵਾਂ ਹੀ ਲਿਆ ਬਾਈ?
ਹਾਂਜੀ, ਟਰੈਕਟਰ ਵੀ ਨਵਾਂ ਲਿਆ ਬਾਈ, ਸਾਲ ਹੋਇਆ ਲਏ ਨੂੰ।
ਅੱਛਾ, ਤੇਈ ਮਾਡਲ ਲਿਆ,
ਹਾਂਜੀ, ਚੌਵੀ ਤੇਈ ਮਾਡਲ ਹੈ ਜੀ।
ਕਿਵੇਂ ਵਧੀਆ ਚੱਲਦਾ?
ਹਾਂਜੀ ਹਾਂਜੀ, ਠੀਕ ਹੈ ਜੀ।
ਤੇਲ ਤੂਲ ਖਰਚਾ ਕਿੰਨਾ ਕੁ? ਅੱਛਾ, ਨਹੀਂ ਕਿ ਰੋਟਾਵੇਟਰ ਦਾ ਮਨ ਬਣ ਗਿਆ ਲੈਣ ਦਾ ਹੁਣ।
ਹਾਂਜੀ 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 ਹਾਂਜੀ, ਬਹੁਤ ਜ਼ਰੂਰੀ ਹੈ।
ਇਹ ਚੀਜ਼ ਜ਼ਰੂਰੀ ਹੋ ਗਈ ਬਾਈ, ਕਿਉਂਕਿ ਹਲ ਸੁਹਾਗਾ ਪਾਉਂਦੇ ਆਪਾਂ, ਠੀਕ ਹੈ, ਉਹ ਗੱਲ ਨਹੀਂ ਬਣਦੀ ਜਿਹੜੀ ਇੱਕ ਜਿੱਦਾਂ ਆਪਾਂ ਨੇ ਚਾਰਾ ਵੀ।
ਹਾਂਜੀ, ਨਹੀਂ ਬਣਦੀ ਹੁਣ, ਇੰਨਾ ਟਾਈਮ ਨਹੀਂ ਹੁੰਦਾ ਜੀ।
ਹਾਂਜੀ ਹਾਂ।
ਹਾਂਜੀ
ਤੇ ਜਿੱਦਾਂ ਹੁਣ ਆਪਾਂ ਨੇ ਕਣਕ ਬੀਜਣੀ ਆ ਬੂਟਿਆਂ 'ਚ, ਤੁਹਾਡੇ 'ਚੋਂ ਵੀ ਬੂਟਾ ਵੱਧ ਲੱਗਿਆ ਵਾ?
ਹਾਂਜੀ ਹਾਂਜੀ, ਸਾਡੇ ਬੂਟਾ ਲੱਗਿਆ, ਖੁਦ ਸਾਡੇ ਲੱਗਿਆ ਬਾਈ।
ਅੱਛਾ, ਲੱਗੇ ਵੇ ਆ ਜੀ ਬੂਟਿਆਂ 'ਚ।
ਹਾਂਜੀ
ਬਾਈ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਜਿਹੜੇ ਆਪਾਂ ਫਾਲੇ ਮਾਰਦੇ ਆ ਬੂਟਿਆਂ 'ਚ, ਉਹਦੇ ਨਾਲ ਬੂਟਿਆਂ ਦੀ ਜੜ੍ਹਾਂ ਜੁੜਾਂ ਬਹੁਤ ਖਰਾਬ ਹੁੰਦੀਆਂ ਨੇ। ਇਹਦੇ ਨਾਲ ਆਪਣਾ ਉੱਪਰ ਰੱਖ ਕੇ ਥੋੜ੍ਹਾ ਥੋੜ੍ਹਾ ਵਧੋ ਜੀ, ਬੂਟੇ ਦੀ ਜੜ ਨਹੀਂ ਹਿੱਲਣੀ ਚਾਹੀਦੀ ਜੇ ਆਪਾਂ ਬੂਟਾ ਵਧੀਆ ਗਰੋਥ ਕਰਾਉਣਾ।
ਹਾਂਜੀ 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 ਹਾਂਜੀ,
ਤੇ ਬਾਕੀ ਬਾਈ ਚਲੋ ਦੇਖੋ ਚਲਾ ਕੇ, ਆਪਾਂ ਤੁਹਾਨੂੰ ਜ਼ਿੰਮੇਵਾਰੀ ਤਾਂ ਦਿੱਤੀ ਹੈ ਨਾ ਜੀ।
ਠੀਕ ਹੈ ਜੀ, ਪੱਕਾ ਜੀ।
ਤੇ ਬਾਕੀ ਚਲੋ ਤੁਹਾਡੇ ਕੋਲ ਵਧੀਆ ਚੱਲੇ। ਬਾਕੀ ਰੇਟ ਠੀਕ ਆ ਬਾਈ,
ਠੀਕ ਹੈ। ਹਾਂਜੀ ਹਾਂਜੀ, ਰੇਟ ਭਾਜੀ ਵਧੀਆ, ਓਕੇ।
ਮਹਿੰਗਾ ਤਾਂ ਨਹੀਂ ਦਿੱਤਾ?
ਨਹੀਂ ਨਹੀਂ, ਠੀਕ ਹੈ ਜੀ ਭਾਜੀ, ਵਧੀਆ, ਓਕੇ ਜੀ।
ਠੀਕ ਆ ਬਾਈ। ਬਾਈ ਸੱਤਰ ਹਜ਼ਾਰ ਰੁਪਇਆ ਡਿਮਾਂਡ ਕਰੀ ਸੀ ਬਾਈ, ਬਾਕੀ ਬਾਈ ਨੂੰ ਜਮਾਂ ਹੀ ਜਾਇਜ਼ ਜਿਹੇ ਰੇਟ ਤੇ ਹੀ ਦਿੱਤਾ, ਠੀਕ ਹੈ ਜੀ। ਬਾਕੀ ਤੇ ਕੋਈ ਹੋਰ ਆਇਆ ਪੁਰਾਣਾ? ਇੱਕ ਮੈਨੂੰ ਵੀਰ ਦਾ ਦੁਬਈ ਤੋਂ ਫੋਨ ਆਇਆ ਬਾਈ, ਉਹ ਬਾਈ ਨੇ ਮੈਨੂੰ ਕਿਹਾ ਹੋਇਆ ਸੀ ਫੋਨ ਤੇ, ਬਾਈ ਕਹਿੰਦਾ ਤਾਂ ਮੈਨੂੰ ਦੱਸਿਆ ਨਹੀਂ ਹੈਗਾ, ਕਹਿੰਦਾ ਮੈਂ ਵੀਡੀਓ ਰਾਤ ਦੇਖੀ ਆ। ਤੇ ਬਾਈ ਹੁਣ ਫੋਨ ਬਹੁਤ ਆਈ ਨੇ, ਕਈ ਵਾਰ ਯਾਦ ਨਹੀਂ ਰਹਿੰਦਾ ਹੈਗਾ, ਠੀਕ ਹੈ ਜੀ। ਬਾਕੀ ਕੋਈ ਹੋਰ ਆਇਆ ਆਪਾਂ ਦੱਸਾਂਗੇ ਜੀ, ਠੀਕ ਹੈ। ਤੇ ਠੀਕ ਹੈ ਬਾਈ, ਲੋ ਰੱਬ ਦਾ ਨਾਂ, ਠੀਕ ਹੈ ਜੀ।
ਠੀਕ ਹੈ ਜੀ। ਜੀ।
ਬਾਕੀ ਬਾਈ ਵਧੀਆ ਆਪਣੇ ਜਿੱਦਾਂ ਆਪਾਂ ਚੀਜ਼ ਨੈੱਟ ਤੇ ਪਾਉਂਦੇ ਆ ਬਾਈ, ਲੈਣੇ ਵਾਲੇ ਨੂੰ ਚੀਜ਼ ਮਿਲ ਜਾਂਦੀ ਆ, ਆਪਣੀ ਵੀ ਚੀਜ਼ ਵਿਕ ਜਾਂਦੀ ਆ। ਠੀਕ ਆ, ਬਾਕੀ ਥੋੜਾ ਜਿਹਾ ਹੌਲਾ ਹੈ ਟਰੈਕਟਰ ਮੂਹਰੇ ਤੋਂ, ਚਲੋ ਵੇਟ ਪਏ ਹੋਏ ਆ। ਥੋੜਾ ਉੱਪਰ ਚੱਕ ਲਓ ਬਾਈ ਥੋੜਾ ਜਿਹਾ। ਲੋ ਜੀ, ਕਰਤੀ ਅੱਜ ਸੱਤ ਫੁੱਟ ਦੀ ਡਿਲੀਵਰੀ ਬਾਈ ਪੁਰਾਣੇ ਦੀ। ਠੀਕ ਹੈ ਜੀ। ਲੋ ਜੀ, ਮਹਾਰਾਜ ਤਰੱਕੀਆਂ ਬਖਸ਼ੇ ਬਾਈ ਬਾਈ ਨੂੰ ਕੰਮਕਾਰ ਚ। ਸਾਰਾ ਸਮਾਨ ਨਾਲੇ ਦੇਤਾ ਬਾਈ ਤੜਾ ਜਿਹੜਾ। ਸ਼ਾਫਟ ਇਹਦੀ ਜਮਾਂ ਹੀ ਨਵੀਂ ਸੀਗੀ ਬਾਈ, ਜ਼ੀਰੋ ਮੀਟਰ। ਆ ਲੋ ਜੀ। ਤੇ ਲੋ ਜੀ ਮਿੱਤਰੋ, ਇੱਕ ਦੋ ਸੌ ਪਝੱਤਰ ਵੀ ਦਿਖਾਉਣਾ ਤੁਹਾਨੂੰ ਆਪਾਂ ਨੇ, ਜਿਹੜੇ ਨਵੇਂ ਮਾਡਲ ਟੀ ਯੂ ਮਾਡਲ ਆ ਬਾਈ ਇਹ। ਮਾਰ ਲਾਉਣੇ ਰੇਸ ਮਾੜੀ ਜੀ। ਲੈ ਜੀ ਬਾਈ, ਉਹ ਬੱਸ ਕਰ, ਉਹ ਬੱਸ ਕਰੋ।
ਆ ਇਹ ਮੈਂ ਨਹੀਂ ਹੈਗਾ।
ਲੈ ਬਾਈ,
ਬਸ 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 ਬਸ।
ਤੂੰ ਤਾਂ ਤੂੰ ਤਾਂ ਗਰਮੇ ਕਰਤਾ ਤਾ ਇਹ
ਆ ਸਾਹ ਨਾ ਚੜਾ ਲਈ, ਸਾਹ ਨਾ ਚੜਾ ਲਈ ਮੈਂ।
ਬਾਈ। ਨਾਲੇ ਨਵੇਂ ਮਾਡਲ ਲਈ ਇਹ ਟੀ ਯੂ ਮਹਿੰਦਰਾ, ਸਟਿੱਕਰ ਥੋੜੇ ਜਿਹੇ ਟੀ ਯੂ ਵਾਲੇ ਫਿੱਕੇ ਪਏ ਹੋਏ ਆ। ਠੀਕ ਆ, ਟਾਇਰ ਤਾਂ ਸਮਝ ਲਓ ਨਵੇਂ ਹੀ ਆ ਬਾਈ, ਪਿਛਲੇ ਮੁਰਲੇ ਟਾਇਰ ਅੱਸੀ ਪੈਸੇ ਹੋਣਗੇ। ਆਪਣੇ ਪੋਲੋ ਦੇ ਪਿਛਲੇ ਟਾਇਰ ਹੈਗੇ ਆ ਬਾਈ ਸਾਈਡ ਦੇ ਇਹਦੇ ਪਿਛਲੇ ਤਾਂ ਸਮਝ ਲਓ ਨਵਿਆਂ ਵਰਗੇ ਟਾਇਰ ਆ। ਠੀਕ ਹੈ ਜੀ, ਛਤਰੀ ਜਮਾਂ ਹੀ ਨਵੀਂ ਆ ਬਾਈ ਟਰੈਕਟਰ ਦੀ। ਤੇ ਬਾਕੀ ਬਾਈ ਮਰਾੜਾ ਤੇ ਟੇਪ ਹੋਈ ਹੋਈ ਆ, ਬਾਕੀ ਰੰਗ ਸਾਰਾ ਓਰੀਜਨਲ ਹੈ। ਠੀਕ ਹੈ ਜੀ, ਚਲਾਈ ਦਾ ਟਰੈਕਟਰ ਇੱਕ ਨੰਬਰ, ਇੰਜਣ ਗੇਅਰ ਦਾ ਫੁੱਲ ਕਾਇਮ ਹੈ ਪੂਰਾ ਐਨ। ਠੀਕ ਹੈ ਜੀ, ਹੁੱਕੇ ਨੂੰ ਬੜੀ ਲੱਗੀ ਹੋਈ ਚੱਲਵੀਂ ਬਾਈ। ਠੀਕ ਹੈ ਜੀ, ਬਾਕੀ ਮਰਾੜ ਬਾਈ ਕਿਸੇ ਪਾਸੇ ਦੇ ਗਲੇ ਗੋਲੇ ਨਹੀਂ ਹੈਗੇ ਜਮਾਂ ਹੀ, ਮਰਾੜਾਂ ਦਾ ਪੱਧਰ ਐਨ। ਹੋਰ ਬਾਲਾ ਜੀ,
ਮਹਾਰਾਜ ਮਹਾਰਾਜ ਮਹਾਰਾਜ।
ਇਹ ਮੁੰਡਾ ਕਾਲਜੀਏਟ ਹੋ ਗਿਆ ਬਾਈ ਹੁਣ।
ਆਓ ਜੇਟ ਹੈ।
ਹੁਣ ਸਟੱਡੀ ਕਰਨ ਲੱਗ ਗਏ ਆਪਾਂ।
ਇਹਦੀਆਂ ਬਾਈ ਸਟੋਰੀਆਂ ਚੈੱਕ ਕਰੇ ਕਰੋ ਇੰਸਟਾਗ੍ਰਾਮ ਤੇ, ਰੀਲਾਂ ਰੀਲਾਂ ਹਾਂ, ਇੰਸਟਾਗ੍ਰਾਮ ਤੇ ਉਹਨੂੰ ਛਾਇਆ ਪਿਆ ਪੂਰਾ।
ਰੀਲਾਂ, ਸਟੋਰੀਆਂ ਨਹੀਂ, ਰੀਲਾਂ। ਹਾਂ, ਰੀਲਾਂ ਪੂਰਾ ਜੀ ਪੂਰਾ ਟ੍ਰੈਂਡਿੰਗ ਚ ਹੈ।
ਇਹਦੀ ਵੀਡੀਓ ਨੂੰ ਇਹਦੀਆਂ ਵੀਡੀਓ ਨੂੰ ਮਿਲੀਅਨਾਂ ਚ ਵਿਊ ਜਾਂਦੇ ਬਾਈ, ਹਨਾ।
ਹਾਂ, ਹੋਰ ਟ੍ਰੈਂਡਿੰਗ ਚ ਹੈ ਵੀਰੇ।
ਹਾਂ, ਕਾਜ ਨੂੰ ਹੁਣ ਮੁੰਡਾ ਪੱਗ ਪੁੱਗ ਬੰਨ ਕੇ ਐਨ ਜੀਨ ਜੂਨ ਪਾ ਕੇ ਫੇਰ ਜਾਂਦਾ।
ਹੁਣ ਜੀਨ ਪਾ ਹੁਣ ਲੋਅਰ ਪਾ ਕੇ ਚੱਲ
ਟੌਰ ਆ ਪੂਰੀ ਟੌਰ ਹੈ।
ਹਾਂ ਹਾਂ,
ਜਵੇ, ਹੁਣ ਲੋਅਰ ਪਾ ਕੇ ਚੱਲ ਜਵੇ ਕਾਲਜ ਨੂੰ ਕਿ ਨਹੀਂ?
ਉਰੇ ਦਾ ਉਰੇ ਦਾ ਆਉਣਾ ਹੀ ਹੈ ਪਰਨੇ ਵਾਲੇ ਲੁੱਟ ਲੁੱਟ ਕੇ।
ਉਰੇ ਬਾਈ ਆਦੇ ਇੱਥੇ ਲੋਅਰ ਪਾ ਕੇ ਆ ਜਾਂਦਾ ਸ਼ਿ- ਸ਼ਿਕਾਗੋ ਬੁੱਲ ਵਾਲੀ।
ਉਰੇ ਇਹਦੇ ਇਹਦਾ ਦੋ ਤਿੰਨ ਰੂਪ ਆ।
ਹਾਂ
ਇਹ ਇਹਦਾ ਕੰਮ ਵਾਲਾ ਰੂਪ ਆ, ਉਹ ਇਹਦਾ ਟੌਰਸ ਗਿੰਨੀ ਵਾਲਾ ਰੂਪ ਆ, ਇੱਕ ਜਿਹੜਾ ਘਰ ਵਾਲਾ ਰੂਪ ਆ
ਹਾਂ ਹਾਂ
ਦੇਖ ਤਿੰਨ ਸਟੇਜ ਐ।
ਉਹ ਫੋਰ ਉਹ ਉਹ ਅਲੱਗ ਹੈ।
ਹਾਂ
ਉਹ ਘਰਾਂ ਘਰਾਂ ਜੁੜੇ ਚ, ਉਰੇ
ਹਾਂ
ਹਾਂ
ਪਰਨੇ ਚ,
ਹਾਂ,
ਹਾਂ, ਪੱਗ ਜਿਉਂ ਜਿਉਂ
ਉਧਰ ਨੂੰ ਜਾਓਗੇ ਤਾਂ ਪੱਗ ਚ। ਪੱਗ ਚ।
ਠੀਕ ਹੈ ਠੀਕ ਹੈ
ਏਰੀਆ ਚੇਂਜ ਹੁੰਦਾ, ਜਿਉਂ ਜਿਉਂ ਲੁੱਕ ਚੇਂਜ ਹੁੰਦੀ ਆ ਕਿ ਨਹੀਂ?
ਠੀਕ ਹੈ ਬਾਈ, ਠੀਕ ਹੈ।
ਸੋਨਾਲੀਕਾ ਵਾਲੇ ਸਾਜਰੀ ਲਾਉਣ ਲੱਗੇ ਅੱਜ।
ਅੱਜ ਬਾਈ ਟਾਈਮ ਨਾਲੇ ਲੱਗ ਗਏ ਲਾਉਣੇ ਯਾਰ ਇਹ।
ਦਿਨਾਂ ਦਾ ਬਹੁਤ ਫਰਕ ਪੈ ਗਿਆ ਜੱਗੂ।
ਠੀਕ ਆ, ਆਪਣੇ ਚਲਾਈ ਚਲੂਈ ਵਧੀਆ ਟਰੈਕਟਰ ਬਾਈ, ਗਾਰੰਟੀ ਹੈ ਤੇਰੀ? ਠੀਕ ਆ।
ਗਾਰੰਟੀਆਂ ਬਾਈ।
ਨਾ ਬਾਈ, ਇਹਦੀ ਪੂਰੀ ਗਰੰਟੀ ਐ ਜੱਗੂ।
ਤੇ ਬਾਕੀ ਬਾਈ ਰਿਮਾਂ ਰੂਮਾਂ ਦਾ ਰੰਗ ਵਧੀਆ ਪਿਆ ਨਾ। ਠੀਕ ਹੈ, ਧੋਤਾ ਟਰੈਕਟਰ ਆਪਾਂ ਨੇ।
ਉਹ ਵੀਰ, ਦਿਨਾਂ ਦਾ ਬਹੁਤ ਫਰਕ ਪੈ ਗਿਆ ਟਾਈਮ ਦਾ।
ਹਾਂ ਬਾਈ, ਦਿਨਾਂ ਦਾ ਫਰਕ ਪੈ ਗਿਆ ਬਾਈ। ਅੱਜ ਮੀਂਹ ਪਿਆ ਸਾਡੇ, ਵਧੀਆ ਪਿਆ, ਦੋ ਘੰਟੇ ਦੱਬ ਕੇ ਐਨ ਪਾਣੀ ਖੜ ਗਿਆ ਸੀਗਾ।
ਇਹ ਸੱਤ ਵਜੇ ਤੱਕ ਆਹੇ ਜਿਹਾ ਮੌਸਮ ਰਹਿੰਦਾ ਗਰਮ ਆ, ਹੁਣ ਸਾਢੇ ਪੰਜ ਹੋਏ ਆ, ਘੰਟੇ ਦਾ ਫਰਕ।
ਹੁਣ ਥੋੜਾ ਜਿਹਾ ਅਮਨੇ ਵੀਰੇ ਇੱਕ ਵਾਰ ਆਪਣਾ ਸਟਾਰਟ ਕਰੀ ਦੁਬਾਰਾ ਬਾਈ। ਟਰੈਕਟਰ ਦੀ ਸਟਾਰਟਿੰਗ ਚੈੱਕ ਕਰਿਓ ਇਹਦੀ, ਬਹੁਤ ਸੋਹਣੀ ਸਟਾਰਟਿੰਗ ਆ।
ਨਿਊਟਰਲ ਕਰ ਲਈ ਭੱਜ ਲਵੇ ਗਾਹਾਂ ਨੂੰ।
ਸਾਲ ਫਿਰ ਦੇਖੀ ਅੱਧੀ ਲਊਗਾ।
ਲਓ ਬਾਈ,
ਲੈ ਆ ਹੁਣ ਤੋੜਦਾ
ਆਵਾਜ਼ ਸੁਣਨੀ ਬਾਈ, ਆਵਾਜ਼ ਸੁਣਨੀ, ਆਵਾਜ਼ ਸੁਣਨੀ, ਆਵਾਜ਼ ਸੁਣਨੀ ਬਾਈ।
ਹਾਂ, ਸੁਣਾ ਦੇ ਲੈ ਹੁਣ ਇਹ ਪਟਾ ਕੇ ਸੁਣਾਊਗਾ।
ਬੱਸ ਕਰ ਬੱਸ ਕਰ। ਬਾਕੀ ਬਾਈ ਐਨੂਅਲ ਪ੍ਰੈਸ਼ਰ ਫੁੱਲ ਆ ਟਰੈਕਟਰ ਦਾ,
ਆਇਰ ਪ੍ਰੈਸ਼ਰ ਨਹੀਂ ਤੋੜਦਾ ਹੈਗਾ,
ਪ੍ਰੈਸ਼ਰ
ਏਅਰ ਪ੍ਰੈਸ਼ਰ ਨਹੀਂ ਤੋੜਦਾ।
ਠੀਕ ਹੈ ਜੀ। ਬਾਕੀ ਬਾਈ ਜਿਹਨੇ ਲੈਣਾ ਹੋਇਆ ਕੰਟੈਕਟ ਕਰ ਲਿਓ, ਇਹਦਾ ਰੇਟ ਵੀ ਜਾਇਜ਼ ਆ ਟਰੈਕਟਰ ਦਾ। ਤੇ ਸ਼ਾਇਦ ਆਪਾਂ ਨੇ ਪਰਸੋਂ ਵੀ ਪਾਏ ਸੀ ਵੀਡੀਓ ਤੇ ਬਾਈ, ਟਾਇਰ ਇਹਦੇ ਸੀ ਘੱਟ ਸੀਗੇ ਜਮਾਂ ਹੀ, ਤੇ ਟਾਇਰ ਇਹਦੇ ਪਾਏ ਨੇ ਬਾਈ ਨਵੇਂ ਪਿਛਲੇ, ਠੀਕ ਹੈ ਜੀ।
ਆਵਾਜ਼ ਬਹੁਤ ਪਿਆਰੀ ਬਾਈ ਟਰੈਕਟਰ ਦੀ, ਹੋਰ ਗੱਲਾਂ ਨਹੀਂ ਕਰਦਾ।
ਨਵੇਂ ਨਹੀਂ ਹੈਗੇ ਵੈਸੇ ਟਾਇਰ, ਪਚਾਨਵੇਂ ਪੈਸੇ ਟਾਇਰ ਖੜੇ ਸਮਝ ਲਓ ਟਰੈਕਟਰ, ਠੀਕ ਹੈ ਜੀ। ਤੇ ਬਾਕੀ ਜਿਹਨੇ ਲੈਣਾ ਹੋਇਆ ਬਾਈ ਥੱਲੇ ਆਪਾਂ ਕੰਟੈਕਟ ਨੰਬਰ ਦੇ ਦਾਂਗੇ, ਉਹਦੇ ਕੰਟੈਕਟ ਕਰ ਲਿਓ। ਮੁੱਲ ਕਰਦੇ ਆ ਇਹਦਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਬਾਕੀ ਬਾਈ ਮੌਕੇ ਤੇ ਬਿਲਕੁਲ ਜਾਇਜ਼ ਕਰਕੇ ਦੇਵਾਂਗੇ ਟਰੈਕਟਰ। ਆ ਕੇ ਟਰੈਕਟਰ ਪਹਿਲਾਂ ਚਲਾ ਕੇ ਦੇਖਿਓ ਬਾਈ, ਠੀਕ ਆ, ਫੇਰ ਸੌਦਾ ਕਰਿਓ ਟਰੈਕਟਰ ਦਾ। ਬੈਟਰੀ ਪੂਰੀ ਓਕੇ ਆ, ਠੀਕ ਹੈ ਜੀ। ਇੰਜਣ ਦਾ ਪੂਰਾ ਓਕੇ ਆ ਬਾਈ, ਭੋਰਾ ਬਲੋ ਨਹੀਂ ਹੈਗੀ ਟਰੈਕਟਰ ਦੀ, ਠੀਕ ਹੈ ਜੀ। ਬਾਕੀ ਟਰੈਕਟਰ ਹੋਰ ਵੀ ਖੜੇ ਨੇ ਸੈਕਿੰਡ ਹੈਂਡ ਬਾਈ ਜੀ ਆਪਣੇ ਕੋਲ, ਤੇ ਇੱਕ ਆਪਣੇ ਕੋਲ ਸਵਰਾਜ ਵੀ ਆਇਆ ਟਰੈਕਟਰ, ਤੇ ਇਹਦਾ ਆਪਾਂ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ ਬਾਈ ਟਰੈਕਟਰ ਦੇ ਬਾਰੇ ਡਿਟੇਲ। ਉੱਨੀ ਮਾਡਲ ਹੈ, ਸੋਹਣਾ ਟਰੈਕਟਰ ਆ ਬਾਈ, ਠੀਕ ਹੈ ਜੀ। ਕੱਲ੍ਹ ਨੂੰ ਆਪਾਂ ਇਹਦੀ ਵੀਡੀਓ ਬਣਾ ਕੇ ਪਾਵਾਂਗੇ ਬਾਈ ਅਸੀਂ ਪ੍ਰੋਪਰ। ਤੇ ਇਹਦੇ ਥੋੜ੍ਹੇ ਜਿਹੇ ਕਾਗਜ਼ ਪੱਤਰ ਆਉਣੇ ਹੈ ਜੀ ਆਪਣੇ ਕੋਲ ਟਰੈਕਟਰ ਦੇ, ਠੀਕ ਹੈ ਜੀ। ਤੇ ਬਾਕੀ ਡਿਮਾਂਡ ਆਪਾਂ ਤੁਹਾਨੂੰ ਦੱਸਤੀ ਬਾਈ, ਕਈ ਸਾਰੇ ਵੀਰਾਂ ਦੇ ਫੋਨ ਆਏ ਵੇ ਤੇ, ਤਾਂ ਦੇਖ ਲਿਓ ਅੱਗੇ ਕੰਟੈਕਟ ਕਰ ਲਿਓ। ਜੇ ਕਿਸੇ ਨੇ ਵਿੱਚ ਦੇਣਾ ਹੋਇਆ ਕੋਈ ਟਰੈਕਟਰ ਉਹ ਵੀ ਕਰ ਲਾਂਗੇ ਵਾਧਾ ਘੱਟ। ਤੇ ਟਰੈਕਟਰ ਹੋਰ ਦਾ ਫਿਲਹਾਲ ਕੋਈ ਆਇਆ ਨਹੀਂ ਆਪਣੇ ਕੋਲ, ਆਹੀ ਟਰੈਕਟਰ ਨੇ। ਤੇ ਜੇ ਕੋਈ ਹੋਰ ਟਰੈਕਟਰ ਆਊਗਾ ਤਾਂ ਆਪਾਂ ਤੁਹਾਨੂੰ ਦਵਾਂਗੇ ਅਪਡੇਟ ਨਾਲ ਦੀ ਨਾਲ, ਠੀਕ ਆ। ਬਾਕੀ ਸਾਡੇ ਸ਼ਕਤੀਮਾਨ ਵਾਲੇ ਵੀਰਾਂ ਨੇ ਵੀ ਇੱਧਰ ਧੂੜ ਪੱਟੀ ਪਈ ਆ, ਅੱਜ ਵੀ ਇੱਕ ਦੋ ਸੁਪਰ ਸੀਡਰ ਦਿੱਤੇ ਨੇ ਬਾਈ ਇਹਨਾਂ ਨੇ। ਸਤਿ ਸ਼੍ਰੀ ਅਕਾਲ ਬਾਈ ਜੀ। ਉਹ ਬੈਠਾ ਭੁਪਿੰਦਰ ਬਾਈ, ਬਾਈ ਫੋਨ ਤੇ ਲੱਗਿਆ ਹੋਇਆ। ਤੇ ਬਾਕੀ ਜੇ ਕਿਸੇ ਵੀ ਵੀਰ ਨੇ ਕੋਈ ਸ਼ਕਤੀਮਾਨ ਦਾ ਬਾਈ ਪ੍ਰੋਡਕਟ ਲੈਣਾ ਹੈ ਤਾਂ ਬਾਈ ਨਾਲ ਜਰੂਰ ਕਨੈਕਟ ਕਰਿਓ। ਨੰਬਰ ਹੈਗਾ ਬਾਈ ਦਾ ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਪੰਜ ਸੌ ਤਰਤਾਲੀ, ਠੀਕ ਹੈ ਜੀ। ਸਬਸਿਡੀਆਂ ਹੁਣ ਤੁਹਾਨੂੰ ਪਤਾ ਵੀ ਨਿਕਲੀਆਂ ਹੋਈਆਂ, ਵਧੀਆ ਪ੍ਰੋਡਕਟ ਆ ਬਾਈ, ਰੇਟ ਵਿੱਚ ਪੰਜ ਦਸ ਹਜ਼ਾਰ ਮਹਿੰਗੇ ਨੇ ਦੂਜਿਆਂ ਨਾਲੋਂ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ, ਠੀਕ ਹੈ ਜੀ।
ਵਧੀਆ ਜੀ, ਵਧੀਆ।
ਬਾਈ ਆਏ ਨਹੀਂ ਦੋ ਤਿੰਨ ਦਿਨ, ਕਿੱਧਰ ਰਹੇ ਜੀ?
ਉਹ ਬਸ ਮੈਂ ਮਾਛੀਵਾੜੇ ਸੀਗਾ ਅਸਲ ਵਿੱਚ।
ਅੱਛਾ ਠੀਕ ਹੈ, ਠੀਕ ਹੈ ਜੀ।
ਹਾਂ, ਤੇ ਬਸ ਕੰਮਕਾਰ ਵਧੀਆ ਬਾਈ।
ਹੋਰ ਬਾਈ ਕਿਵੇਂ ਕੰਮ ਕਰ?
ਹੁਣ ਆਪਾਂ ਤਿੰਨ ਤਰੀਕ ਨੂੰ ਤੋੜ ਦੇਣੀਆਂ ਸਾਰੀਆਂ ਮਸ਼ੀਨਾਂ ਆਪਾਂ।
ਅੱਛਾ ਠੀਕ ਹੈ ਜੀ। ਤੇ ਬਾਈ ਵਧੀਆ ਵਿਕੇ ਬਾਈ ਇਹਨਾਂ ਦੇ, ਪਹਿਲਾਂ ਪਈ ਸੀ, ਬਾਅਦ ਚ ਇੱਕ ਗੱਡੀ ਹੋਰ ਆਈ ਆ, ਹੁਣ ਬਾਈ ਇਹਨਾਂ ਨੇ ਹੋਰ ਮੰਗਾਏ ਨੇ ਸਗੋਂ। ਪਹਿਲਾਂ ਬਾਈ ਕਹਿੰਦਾ ਸੀ ਵੀ ਜ਼ਿਆਦਾ ਮੰਗਾ ਲਏ ਯਾਰ ਵੀ ਆਪਣੇ ਵਿਕਣੇ, ਮੈਂ ਕਿਹਾ ਬਾਈ ਟੈਨਸ਼ਨ ਨਾ ਲੈ ਵੀ ਸਾਰੇ ਵਿਕ ਜਾਣੇ ਆ। ਨੌ ਫੁੱਟ ਆ ਬਾਈ। ਤੇ ਬਾਕੀ ਟਾਈਮ ਟਾਈਮ ਦੀ ਗੱਲ ਹੁੰਦੀ ਆ ਬਾਈ, ਉਹਦੇ ਸੱਬੇ ਬਾਈ ਨੇ ਲੱਗੇ ਹੋਏ ਨੇ ਉੱਧਰ ਕਸਣ, ਕਿਉਂਕਿ ਬਾਈ ਕਹਿੰਦਾ ਤਿੰਨ ਤਰੀਕ ਨੂੰ ਸਾਰੇ ਤੋਰਨੇ ਆਪਾਂ ਨੇ, ਠੀਕ ਹੈ ਜੀ। ਸੱਬੇ ਬਾਈ ਨਾਲ ਮਿਲਾਉਂਦੇ ਤੁਹਾਨੂੰ ਆਪਾਂ।
ਸੱਬਾ ਮੇਰਾ ਵੀਰ ਖਾ ਗਿਆ ਮਟਰ ਪਨੀਰ। ਹੋਰ ਸੱਬੇ ਵੀਰੇ,
ਠੀਕ ਹੈ ਵੀਰ, ਤੂੰ ਸੁਣਾ।
ਚੱਲ ਰਿਹਾ ਕੰਮ ਜੋਰਾਂ ਤੇ ਬਾਈ?
ਹੂੰ ਆ ਜਾਣਾ ਹੈ ਬਾਈ ਤਿੰਨ ਤਰੀਕ ਨੂੰ ਸਾਰੇ।
ਬਹੁਤ ਮਿਹਨਤ ਵਾਲਾ ਕੰਮ ਹੈ, ਪਾਈਪਾਂ ਲਾਉਣੀਆਂ ਸਾਰੀਆਂ ਐਨ, ਕਿਉਂਕਿ ਬਹੁਤ ਹਾਰਡ ਪਾਈਪ ਹੁੰਦੀ ਹੈ ਬਾਈ ਇਹ, ਪੂਰੀ ਹਾਰਡ ਪਾਈਪ ਹੁੰਦੀ ਹੈ, ਔਖੀ ਚੜਾਉਣੀ ਇਹ।
ਨਾਲੇ ਪਾਰਟੀ ਹੈ ਤਿੰਨ ਤਿੰਨ ਤਰੀਕ ਨੂੰ ਪਾਰਟੀ ਹੈ। ਤੇ ਤਿੰਨ ਤਰੀਕ ਨੂੰ ਨਾ।
ਹੋਰ ਸੱਬੇ ਵੀਰੇ ਕਿਵੇਂ ਸਿਹਤਾਂ?
ਬਸ ਠੀਕ ਹੈ ਵੀਰੇ, ਵਧੀਆ। ਤਿੰਨ ਹੂੰ, ਤਿੰਨ ਤਰੀਕ ਨੂੰ ਸਾਰੇ ਹੀ ਜਾਣੇ ਆ।
ਚੜ੍ਹਦੀ ਕਲਾ। ਤਿੰਨ ਨੂੰ? ਅੱਛਾ,
ਹਾਂ, ਤੇ ਤਿੰਨ ਤਰੀਕ ਨੂੰ ਪ੍ਰੋਗਰਾਮ ਹੈ।
ਮੇਲਾ ਚਾਹ ਪਕੌੜਿਆਂ ਦਾ।
ਉਰੇ ਬਾਈ ਬਾਈ ਨੇ ਕਹਿੰਦੇ ਤਿੰਨ ਤਰੀਕ ਨੂੰ ਸਾਰੀ ਡਿਲੀਵਰੀ ਕਰ ਦੇਣੀ ਆ।
ਹਾਂ।
ਚਾਹ ਪਕੌੜੇ ਦਾ ਲੰਗਰ ਟੁੱਟ ਵਰਤੂਗਾ, ਜਿਹਨੇ ਪਹੁੰਚਣਾ ਪਹੁੰਚ ਸਕਦਾ। ਖਿਲਾਉਂਗੇ ਵੀ ਸਹੀ ਪਕੌੜੇ ਹੈਂ?
ਹਾਂ ਹਾਂ, ਖਿਲਾਵਾਂਗੇ ਖਿਲਾਵਾਂਗੇ।
ਚਲੋ ਠੀਕ ਆ ਬਾਈ, ਯਾਨੀ ਕਿ ਸੌ ਨੂੰ ਅਸੀਂ ਰੋਟੀ ਲੈ ਕੇ ਨਾ ਆਈਏ। ਠੀਕ ਹੈ ਜੀ। ਬਾਕੀ ਬਾਈ ਇੱਧਰ ਸਵਰਾਜ ਖੜਾ ਇਹਨਾਂ ਕੋਲ ਇੱਕ, ਇਹ ਤਾਂ ਬਾਈ ਵੈਸੇ ਨਵਾਂ ਟਰੈਕਟਰ ਹੈ ਜ਼ੀਰੋ ਮੀਟਰ ਵਾਲਾ, ਕਰ ਲਓ ਜੀ ਚੈੱਕ। ਅੱਠ ਸੌ ਪਚਵੰਜਾ ਪੰਦਰਾਂ ਸਪੀਡਾਂ ਦੇ ਵਿੱਚ ਬਾਈ, ਸੋਲਾਂ ਦੇ ਟਾਇਰਾਂ 'ਚ, ਠੀਕ ਆ, ਤੇ ਸਾਈਡ ਗੇਅਰ 'ਚ, ਬਾਕੀ ਆਈ ਪੀ ਟੀ ਓ, ਠੀਕ ਆ। ਇਹਦੇ ਵਿੱਚ ਸ਼ਟਲ ਵਾਲੀ ਵੀ ਆਪਸ਼ਨ ਆਉਂਦੀ ਹੈ ਬਾਈ, ਠੀਕ ਆ। ਤੇ ਰੇਟ ਦਾ ਬਾਈ ਤੁਹਾਨੂੰ ਪਤਾ ਵੀ ਹਰੇਕ ਦਾ ਡੀਲਰ ਦਾ ਅਲੱਗ-ਅਲੱਗ ਰੇਟ ਹੈ ਇਹਦਾ, ਕਿਸੇ ਦਾ ਕੋਈ ਫਿਕਸ ਰੇਟ ਨਹੀਂ ਹੈਗਾ ਬਾਈ ਇਹਦਾ, ਠੀਕ ਹੈ ਜੀ। ਪਹਿਲਾਂ ਟਰੈਕਟਰ ਇਹ ਫੋਰ ਵੀਲ ਦੇ ਵਿੱਚ ਘੱਟ ਵਿਕਦਾ ਸੀ ਬਾਈ, ਉਹਦਾ ਕਾਰਨ ਸੀਗਾ ਸਭ ਤੋਂ ਬੜਾ ਵੀ ਇਹ ਥ੍ਰੀ ਸਪੀਡ ਵਿੱਚ ਨਹੀਂ ਤਾ। ਜੱਦਾ ਟਰੈਕਟਰ ਹੁਣ ਇਹ ਥ੍ਰੀ ਸਪੀਡ ਦੇ ਵਿੱਚ ਆਇਆ ਨਵੇਂ ਮਾਡਲ ਦੇ ਵਿੱਚ, ਤਾਂ ਕਰਕੇ ਹੁਣ ਇਹਦੀ ਵਿਕਰੀ ਬਾਈ ਵੱਧ ਗਈ ਅੱਗੇ ਨਾਲੋਂ। ਪਹਿਲਾਂ ਬਹੁਤ ਘੱਟ ਵਿਕਦਾ ਤਾ, ਪਹਿਲਾਂ ਹਰੇਕ ਲੈਂਦਾ ਨਹੀਂ ਸੀਗਾ ਇਹਨੂੰ, ਠੀਕ ਹੈ ਜੀ। ਬਾਕੀ ਟਰੈਕਟਰ ਵਧੀਆ ਬਾਈ, ਤੁਸੀਂ ਲੈ ਸਕਦੇ ਇਹਨੂੰ ਹਰੇਕ ਕੰਮ ਵਾਸਤੇ, ਬੜੇ ਚੋਂ ਬੜਾ, ਛੋਟਿਆਂ ਚੋਂ ਛੋਟਾ, ਠੀਕ ਹੈ ਜੀ। ਦਸ ਕੁ ਲੱਖ ਦੇ ਕਰੀਬ ਹੈ ਨੇੜੇ ਤੇੜੇ ਟਰੈਕਟਰ ਇਹ, ਦਸ ਕੁ ਲੱਖ ਦੇ ਨੇੜੇ ਤੇੜੇ, ਬਾਕੀ ਪੰਜ ਦਸ ਹਜ਼ਾਰ ਵੱਧ ਘੱਟ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਬਾਈ ਸਾਡੇ ਰੋਪੜ ਜ਼ਿਲ੍ਹੇ ਚੋਂ, ਰੋਪੜ ਜ਼ਿਲ੍ਹੇ ਹੋਰ ਦਾ ਤਾਂ ਪਤਾ ਨਹੀਂ, ਰੋਪੜ ਜ਼ਿਲ੍ਹੇ ਸਾਡੇ ਦੀ Sale ਟੌਪ 'ਤੇ ਆ ਟਰੈਕਟਰ ਦੀ। ਟਰੈਕਟਰ ਸਾਰੇ ਵਧੀਆ ਹੈ, ਪਰ ਜਾਣੀ ਕਿ ਸਾਰਿਆਂ ਨਾਲੋਂ ਵੱਧ ਹੀ ਵਿਕਦਾ ਆਪਣੇ ਰੋਪੜ ਵਿੱਚ, ਠੀਕ ਹੈ ਜੀ। ਬਾਕੀ ਮਗਰਾੜ ਇਹਨਾਂ ਨੇ ਲਾਈਟਾਂ ਦੇਖੋ ਜਿਹੜੀ ਨਵੇਂ ਮਾਡਲ ਵਾਲੀਆਂ, ਵੈਸੇ ਐਲ ਈ ਡੀ ਲਾਈਟ ਇਹਦੇ 'ਚ ਬੱਲਬ ਬੁੱਲਬ ਨਹੀਂ ਹੈਗਾ ਬਾਈ, ਜੇ ਕੋਈ ਦਿੱਕਤ ਆ ਗਈ ਤਾਂ ਪੂਰੀ ਲਾਈਟ ਸੀ। ਪਹਿਲਾਂ ਆਪਾਂ ਬੱਲਬ ਚੇਂਜ ਕਰਦੇ ਹੁੰਦੇ ਆ, ਠੀਕ ਹੈ, ਹੁਣ ਇਹਦੇ ਪੂਰੀ ਲਾਈਟ ਚੇਂਜ ਹੋਣੀ ਹੈ ਜੇ ਕੋਈ ਦਿੱਕਤ ਆਉਂਦੀ ਇਹਦੇ ਵਿੱਚ। ਤੇ ਬਾਕੀ ਠੀਕ ਆ ਬਾਈ, ਵੀਡੀਓ ਵੀ ਕਾਫੀ ਲੰਬੀ ਬਣ ਗਈ ਅੱਜ ਆਪਣੀ। ਤੇ ਕਿਸੇ ਵੀ ਵੀਰ ਨੇ ਕੋਈ ਟਰੈਕਟਰ ਲੈਣਾ ਵੇਚਣਾ ਹੁੰਦਾ ਤਾਂ ਜਰੂਰ ਕੰਟੈਕਟ ਕਰਿਆ ਕਰੋ ਬਾਈ, ਨੰਬਰ ਆਪਣਾ ਥੱਲੇ ਮੈਂਸ਼ਨ ਹੁੰਦਾ ਸਕਰੀਨ ਦੇ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।